ਪਿੱਲਰ ਦੁਬਾਰਾ ਸਾਰਾ ਹੀ ਆਣਾ ਸਾਰਾ। ਪਿੰਡ ਵਾਲੇ ਪਾਸੇ।
ਕੰਮ ਹੁਣ ਬੇਕਾਰੀ ਨੇ ਆਪਣਾ ਕੰਮ ਚੱਲ।
ਇਹ ਪੂਰਾ ਥੋੜੀ ਪਾਉਣਾ ਇਹਨਾਂ ਨੇ, ਪਤਾ ਨਹੀਂ ਕਿੰਨਾ ਕਾ ਬਸ। ਆ ਮੈਨੂੰ ਲੱਗਦਾ ਇੰਨਾ ਕੀ ਢਾਉਣਗੇ ਬਸ।
ਕਰਜ਼ਾ ਸੱਟ ਕੇ।
ਯਾਰ, ਜ਼ੋਰ ਕਰ।
ਕਲੱਬ ਵਾਲੇ ਕਹਿੰਦੇ ਆ ਵੀ ਅਸੀਂ ਆਉਣਾ, ਬੰਦੇ ਲਾਉਣੇ।
ਬਾਈ, ਬਾਈ।
ਅਸੀਂ ਅੱਜ ਬਹੁਤ ਸੀਐਮ ਸਾਹਿਬ ਦਾ ਤੇ
ਇੱਕ ਮਿੰਟ ਭਾਈ, ਭਾਈ, ਇੱਕ ਮਿੰਟ, ਇੱਕ ਮਿੰਟ ਭਾਜੀ। ਭਾਈ, ਤੁਹਾਡਾ ਨਾਂ ਕੀ ਹੈਗਾ? ਪਿੰਡ ਕਿਹੜਾ ਹੈਗਾ?
ਪਿੰਡ ਬੁਰਜ ਹਰੀ ਸਿੰਘ ਜੀ। ਇਹ ਕਾਰਵਾਈ ਹੋਈ ਆ ਜੀ, ਜ਼ਿਲ੍ਹਾ ਲੁਧਿਆਣਾ। ਤੇ ਅਸੀਂ ਸੀਐਮ ਸਾਹਿਬ ਦਾ ਤੇ ਐਸਐਸਪੀ ਸਾਹਿਬ ਦਾ ਤੇ ਡਿਪਟੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡਾ ਬੱਚਾ ਬੱਚਾ ਤੇ ਦੁਖੀ ਸੀਗਾ ਜੀ। ਇਹ ਕਲੱਬ ਸਾਹਿਬਜ਼ਾਦਾ ਅਜੀਤ ਸਿੰਘ ਸਪੋਰਟਸ ਕਲੱਬ ਤੇ ਪੰਚਾਇਤ ਵੱਲੋਂ ਤੇ ਐਨਆਰਆਈਆਂ ਵੱਲੋਂ, ਪਿੰਡ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਇਹ ਗੱਲ ਦਾ ਜੀ। ਅਸੀਂ ਬਹੁਤ ਦੁਖੀ ਸੀਗੇ ਜੀ ਇਹ ਗੱਲ ਤੋਂ, ਬਹੁਤ ਪਲੇਟਾਂ ਪਾਤੀਆਂ ਜੀ, ਪਰ ਸੀਐਮ ਸਾਹਿਬ ਨੇ ਜਿਹੜਾ ਪਰਚਾ ਕਰਿਆ ਵਾ ਸਾਡੇ ਤੇ, ਪਿੰਡ ਵਾਸੀਆਂ ਤੇ, ਤੇ ਸਾਡੇ ਏਰੀਏ ਦਾ ਹੀ ਇਹ ਗੰਦ ਨਿਕਲ ਚੁੱਕਿਆ ਜੀ। ਇਹ 8-10 ਪਿੰਡਾਂ ਦੀ ਸਮਗਲਰ ਸੀਗੀ ਜੀ ਇਹ। ਅਸੀਂ ਬਹੁਤ ਦੁਖੀ ਸੀਗੇ ਜੀ, ਬੱਚਾ ਬੱਚਾ। ਅਸੀਂ ਤਾਈਓ ਤਹਿ ਦਿਲੋਂ ਐਸਐਸਪੀ ਸਾਹਿਬ ਦਾ ਤੇ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਕਲੱਬ ਤੇ ਪੰਚਾਇਤ ਦੀ।
ਤੁਹਾਡਾ ਨਾਂ ਕੀ ਹੈਗਾ?
ਗਗਨਦੀਪ ਸਿੰਘ, ਕਲੱਬ ਸਪੋਰਟਸ ਪ੍ਰਧਾਨ।
ਇਹ ਖੁਸ਼ੀ 'ਚ ਲੱਡੂ ਵੰਡ ਰਹੇ? ਹਾਂਜੀ। ਔਰ ਇੱਕੋ ਇੱਥੇ ਸੀਗਾ ਜਿਹੜਾ ਡਰੱਗ ਪੈਡਲਰ ਕਿ ਹੋਰ ਵੀ ਹੈਗੇ ਨੇ ਇੱਥੇ?
ਇਹ ਬੇਸਿਕਲੀ ਜਿਵੇਂ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਉਸੇ ਤਹਿਤ ਅੱਜ ਬੁਰਜ ਹਰੀ ਸਿੰਘ ਪਿੰਡ ਆਪਾਂ ਖੜੇ ਆਂ, ਸਦਰ ਰਾਏਕੋਟ ਦਾ ਪਿੰਡ ਹੈ ਤੇ ਇੱਥੇ ਇੱਕ ਬਦਨਾਮ ਨਸ਼ਾ ਤਸਕਰ ਸੀਗਾ, ਉਹਦੀ ਪ੍ਰਾਪਰਟੀ ਸਾਨੂੰ ਲਿਖ ਕੇ ਆਇਆ ਸੀਗਾ ਮਾਨਯੋਗ ਡੀਸੀ ਸਾਹਿਬ ਵੱਲੋਂ ਕਿ ਉਹਨਾਂ ਦੀ ਪ੍ਰਾਪਰਟੀ ਇਸ ਤਰ੍ਹਾਂ ਨਜਾਇਜ਼ ਕਬਜ਼ੇ ਦੇ ਵਿੱਚ ਆਈ ਹੋਈ ਹੈ। ਤੋਂ ਬੀਡੀਪੀਓ ਸਾਹਿਬ ਤੇ ਤਹਿਸੀਲਦਾਰ ਸਾਹਿਬ ਨੂੰ ਉਹਨਾਂ ਨੇ ਅਪਾਇੰਟ ਕੀਤਾ ਬਤੌਰ ਡਿਊਟੀ ਮੈਜਿਸਟ੍ਰੇਟ ਤੇ ਅਸੀਂ ਅੱਜ ਆਪਣੀ ਸਾਰੀ ਫੋਰਸ ਲੈ ਕੇ ਪਹੁੰਚੇ ਹਾਂ ਕਿਉਂਕਿ ਤਾਂ ਕਿ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਾ ਆਵੇ। ਭਾਰੀ ਪੁਲਿਸ ਬਲ ਤੈਨਾਤ ਕੀਤਾ ਗਿਆ, ਤੁਸੀਂ ਦੇਖ ਹੀ ਰਹੇ ਹੋ। ਤੋਂ ਉਹਦੇ ਵਿੱਚ ਅੱਜ ਇਹ ਜਿਹੜਾ ਇਹਨਾਂ ਦੀ ਇਲੀਗਲ ਪ੍ਰਾਪਰਟੀ ਹੈਗੀ ਹੈ, ਉਹਦੇ ਉੱਤੇ ਇਹ ਜਿਹੜਾ ਐਕਸ਼ਨ ਹੋ ਰਿਹਾ ਹੈ। ਤੋਂ ਇਹ ਜਿਹੜਾ ਪੂਰਾ ਪਰਿਵਾਰ ਸੀਗਾ, ਇਹਨਾਂ ਤੇ ਕਰੀਬ ਚਾਰ ਬੰਦਿਆਂ ਤੇ, ਅਮਰਜੀਤ ਸਿੰਘ ਨਾਮ ਇਹਦਾ ਹੈਗਾ, ਇਹਦੇ ਦੋ ਬੇਟੇ ਹੈਗੇ ਨੇ ਤੇ ਇੱਕ ਵਾਈਫ, ਚਾਰਾਂ ਤੇ ਕਰੀਬ 26 ਪਰਚੇ ਦਰਜ ਹੈਗੇ ਨੇ। ਤੋਂ ਐਨਡੀਪੀਐਸ ਦੇ ਕਾਫੀ ਪੁਰਾਣੇ ਪਰੇਸ਼ਾਨ ਸੀਗੇ ਲੋਕ ਸਾਰੇ ਪਿੰਡ ਵਾਲੇ, ਤੋਂ ਅੱਜ ਇਹ ਉਸ ਦੇ ਤਹਿਤ ਕਾਰਵਾਈ ਹੋਈ ਹੈ।
ਸਰ, ਕਿੰਨੀ ਕੁ ਜਗ੍ਹਾ ਇਹਦੀ ਜਿਹੜੀ ਇਹ
ਇਹ ਤੁਸੀਂ ਦੇਖ ਹੀ ਰਹੇ ਹੋ ਜੀ, ਇਹ ਪੰਚਾਇਤੀ ਜਗ੍ਹਾ 'ਚ ਟ੍ਰਿਪਲ ਸਟੋਰੀ ਘਰ ਬਣਿਆ ਹੋਇਆ ਹੈ, ਤੋਂ ਇਹ ਕਾਫੀ ਵੱਡਾ ਘਰ ਬਣਾਇਆ ਹੋਇਆ ਹੈ, ਤੋਂ ਇਹ ਅੱਜ ਸਾਰਾ ਅਸੀਂ ਡਿਮੋਲਿਸ਼ ਕਰਾਂਗੇ ਇਹਨਾਂ ਨੂੰ ਤੇ ਪੂਰਾ ਤਹਿਸੀਲਦਾਰ ਸਾਹਿਬ ਨਾਲ ਹੈਗੇ ਆ ਤੇ ਨਾਲ ਉਹਨਾਂ ਦੇ ਅਸੀਂ ਫੋਰਸ ਪ੍ਰੋਵਾਈਡ ਕਰਾ ਕੇ ਇਹਨੂੰ ਅੱਜ ਪੂਰਾ ਜਿਹੜਾ ਕਬਜ਼ਾ ਹੈਗਾ ਪੰਚਾਇਤ ਨੂੰ ਦਵਾਵਾਂਗੇ।
ਸਰ, ਜਿਹੜਾ ਆਪਣੇ ਇਲਾਕੇ 'ਚ ਹੋਰ ਵੀ ਇਹ ਜਿਹੇ ਡਰੱਗ ਪੈਡਲਰ, ਉਹਨਾਂ ਨੂੰ ਕੀ ਵਾਰਨਿੰਗ ਦਿਓਗੇ?
ਸਾਡੇ ਵੱਲੋਂ ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀਪੀ ਪੰਜਾਬ ਵੱਲੋਂ ਉਹਨਾਂ ਦੀ ਡਾਇਰੈਕਸ਼ਨਾਂ ਹੇਠ ਕੰਮ ਕਰਦੇ ਹੋਏ ਲੁਧਿਆਣਾ ਦਿਹਾਤੀ ਪੁਲਿਸ ਸਾਰਿਆਂ ਨੂੰ ਇਹ ਵਾਰਨ ਕਰਦੀ ਹੈ ਕਿ ਇਹ ਕੰਮ ਛੱਡ ਦੇਣ ਤੇ ਜਿਹੜੀ ਕਾਰਵਾਈ ਹੈਗੀ ਹੈ ਬਦਨਾਮ ਸਮਗਲਰਾਂ ਤੇ, ਉਹ ਇਸੇ ਤਰ੍ਹਾਂ ਅੱਗੇ ਵੀ ਫਿਊਚਰ ਤੁਸੀਂ ਦੇਖੋਗੇ ਜਾਰੀ ਰਹੇਗੀ। Thank you.
Sir.